ਰਾਂਝੇ ਦਾ ਚੂਚਕ ਨੂੰ ਠੋਕਵਾਂ ਜਵਾਬ। ਭਾਈਆ ਚੌਧਰੀ ਸਾਂਭ ਲੈ ਖੰਦਿਆਂ ਨੂੰ, ਰੱਸੇ ਪਾ ਲੈ ਕੁੰਡੀਆਂ ਬੂਰੀਆਂ ਨੂੰ। ਵਿੱਚ ਖੁਰਲੀਆਂ ਨਾਲ ਤਲਿਆਰਿਆਂ ਦੇ, ਚੱਲੇ ਰੱਖ ਹਾਂ ਪਾਟੀਆਂ ਪੂਰੀਆਂ ਨੂੰ। ਵਗ ਚਾਰ ਨੇ ਕਦੋਂ ਸੀ ਕੰਮ ਸਾਡਾ, ਕੀਤਾ ਪਿੱਟਣਾ ਕੁਛ ਮਜਬੂਰੀਆਂ ਨੂੰ। ਸੂਲਾਂ ਤਿੱਖੀਆਂ ਨਾਲ ਨੇ ਪੈਰ ਪਾੜੇ, ਵਿਹਲੇ ਬੈਠ ਨਾ ਛਕਿਆ ਚੂਰੀਆਂ ਨੂੰ। ਨੱਡੀ ਹੀਰ ਨੂੰ ਰਤਾ ਵੀ ਛੇੜਿਆ ਨਾ, ਨਹੀਂ ਸੁੰਘਿਆ ਹੁਸਨ ਕਸਤੂਰੀਆਂ ਨੂੰ। ਮੇਰੇ ਸਾਹਮਣੇ ਸੱਦ ਕੇ ਗੱਲ ਪੁੱਛੋ, ਫੇਰ ਮੱਥੇ ਤੇ ਪਾ ਲਿਓ ਕੂਰੀਆਂ ਨੂੰ। ਝਗੜਾ ਕਰੋ ਨਾ ਨਾਲ ਪਰਦੇਸੀਆਂ ਦੇ, ਹੁੰਦੀ ਹਾਰ ਹੈ ਸਦਾ ਮਗਰੂਰੀਆਂ ਨੂੰ। ਫੋਕੀ ਅਣਖ ਨੂੰ ਚੱਟਦਾ ਫਿਰੇ ਸਾਹਿਬ, ਮਿਲਦੇ ਮਰਤਬੇ ਹੁਕਮ ਹਜੂਰੀਆਂ ਨੂੰ। ਮਿਲਦੇ ਮਰਤਬੇ ਹੁਕਮ ਹਜੂਰੀਆਂ ਨੂੰ।